ਦਸੰਬਰ ਮਹੀਨੇ ਦੀ ਕੜਕਦੀ ਠੰਡ, ਸਕੂਲਾਂ ਵਿੱਚ 15 ਦਿਨਾਂ ਦੀਆਂ ਛੁੱਟੀਆਂ ਪੈ ਚੁੱਕੀਆਂ ਸੀ। ਕੋਮਲ ਨੇ ਬਹੁਤ ਸੋਚ-ਸੋਚ ਕੇ ਆਪਣੇ ਭਰਾ ਗੁਰਜੋਤ ਨੂੰ ਫੋਨ ਕੀਤਾ। ਵੀਰੇ, ਬੱਚਿਆਂ ਨੂੰ ਛੁੱਟੀਆਂ ਪੈ ਗਈਆਂ ਨੇ, ਤਾਂ ਤੁਸੀਂ ਮੈਨੂੰ ਲੈਣ ਆ ਜਾਓ। ਕੋਮਲ ਨੇ ਬੜੀ ਆਕੜ ਨਾਲ ਆਪਣੇ ਵੀਰੇ ਗੁਰਜੋਤ ਨੂੰ ਕਿਹਾ। ਕਿਹੜਾ ਵੀਰਾ ਤੇ ਕਿਹੋ ਜਿਹੀ ਭਾਬੀ? ਨਾ ਮੈਂ ਤੇਰਾ ਭਰਾ ਹਾਂ ਤੇ ਨਾ ਹੀ ਸਿੰਮੀ ਤੇਰੀ ਭਾਬੀ ਹੈ ਤੇ ਨਾ ਹੀ ਮੈਂ ਤੈਨੂੰ ਲੈਣ ਆਊਂਗਾ। ਤੈਨੂੰ ਵੀ ਆਪਣੇ ਪੇਕੇ ਆਉਣ ਦੀ ਕੋਈ ਜ਼ਰੂਰਤ ਨਹੀਂ। ਤੇਰੇ ਬੱਚਿਆਂ ਨੂੰ ਛੁੱਟੀਆਂ ਪੈ ਗਈਆਂ ਨੇ ਤਾਂ ਤੂੰ ਕਿਤੇ ਹੋਰ ਚਲੀ ਜਾ। ਕਹਿੰਦੇ ਹੋਏ ਗੁੱਸੇ ਵਿੱਚ ਗੁਰਜੋਤ ਨੇ ਫੋਨ ਕੱਟ ਦਿੱਤਾ। ਗੁਰਜੋਤ ਦੇ ਮੂੰਹੋਂ ਆਪਣੇ ਲਈ ਇੰਨੀਆਂ ਤਿੱਖੀਆਂ ਤੇ ਕੌੜੀਆਂ ਗੱਲਾਂ ਸੁਣ ਕੇ ਕੋਮਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਉਸੇ ਵਕਤ ਆਪਣੀ ਮਾਂ ਮਮਤਾ ਜੀ ਨੂੰ ਫੋਨ ਕੀਤਾ। ਮੰਮੀ, ਤੁਹਾਨੂੰ ਪਤਾ ਹੈ ਨਾ ਕਿ ਬੱਚਿਆਂ ਨੂੰ 15 ਦਿਨਾਂ ਦੀਆਂ ਛੁੱਟੀਆਂ ਹੋ ਗਈਆਂ ਨੇ। ਮੈਂ ਵੀਰੇ ਨੂੰ ਫੋਨ ਕੀਤਾ ਸੀ ਕਿ ਮੈਨੂੰ ਲੈਣ ਆ ਜਾਓ, ਪਰ ਵੀਰੇ ਨੇ ਤਾਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਕਿ ਤੈਨੂੰ ਮੇਰੇ ਘਰ ਆਉਣ ਦੀ ਕੋਈ ਜ਼ਰੂਰਤ ਨਹੀਂ ਹੈ। ਹੁਣ ਮੰਮੀ ਦੱਸੋ, ਉਹ ਘਰ ਮੇਰਾ ਨਹੀਂ? ਉਹ ਪਰਿਵਾਰ ਮੇਰਾ ਨਹੀਂ ਹੈ? ਵੀਰੇ ਦੀ ਹਿੰਮਤ ਕਿਵੇਂ ਹੋਈ ਮੈਨੂੰ ਜਵਾਬ ਦੇਣ ਦੀ? ਕਹਿੰਦੇ ਹੋਏ ਕੋਮਲ ਰੋਣ ਲੱਗੀ। ਧੀ ਨੂੰ ਰੋਂਦਾ ਹੋਇਆ ਦੇਖ ਕੇ ਮਮਤਾ ਜੀ ਨੂੰ ਦੁੱਖ ਤਾਂ ਬਹੁਤ ਹੋਇਆ, ਪਰ ਫਿਰ ਵੀ ਆਪਣੇ ਆਪ ਤੇ ਕਾਬੂ ਰੱਖਦੇ ਹੋਏ ਬੋਲੀ, ਕੋਮਲ, ਸਹੀ ਤਾਂ ਕਹਿ ਰਿਹਾ ਤੇਰਾ ਭਰਾ, ਤੈਨੂੰ ਜ਼ਰੂਰਤ ਕੀ ਹੈ ਹੁਣ ਇੱਥੇ ਆਉਣ ਦੀ? ਤੂੰ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਦੇਖ। ਕੋਮਲ ਆਪਣੀ ਮਾਂ ਦੀ ਗੱਲ ਸੁਣ ਕੇ ਹੈਰਾਨ ਹੋ ਗਈ। ਮੰਮੀ, ਇਹ ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਮੇਰੀ ਮਾਂ ਹੋ ਜਾਂ ਨਹੀਂ? ਤੁਸੀਂ ਅਜਿਹਾ ਕਿਵੇਂ ਕਹਿ ਸਕਦੇ ਹੋ, ਉਹ ਵੀ ਆਪਣੀ ਧੀ ਦੇ ਲਈ? ਲੋਕ ਤਾਂ ਆਪਣੀ ਕੁੜੀ ਦੇ ਆਉਣ ਤੇ ਖੁਸ਼ ਹੋ ਜਾਂਦੇ ਨੇ ਤੇ ਤੁਸੀਂ ਮੈਨੂੰ ਸਾਫ਼-ਸਾਫ਼ ਨਾ ਆਉਣ ਲਈ ਕਹਿ ਰਹੇ ਹੋ। ਸਹੀ ਕਿਹਾ ਪੁੱਤ, ਕਿਵੇਂ ਦੀ ਮਾਂ ਆਂ ਮੈਂ ਜੋ ਆਪਣੀ ਧੀ ਦੇ ਆਉਣ ਤੇ ਖੁਸ਼ ਹੋ ਜਾਵਾਂ, ਪੁੱਤ ਦੀ ਦੁੱਖ ਤਕਲੀਫ ਦਾ ਧਿਆਨ ਨਾ ਰੱਖਾਂ। ਅੱਜ ਤੈਨੂੰ ਤੇਰੇ ਭਰਾ ਦੀਆਂ ਗੱਲਾਂ ਬੁਰੀਆਂ ਲੱਗ ਰਹੀਆਂ ਨੇ। 4 ਮਹੀਨੇ ਪਹਿਲਾਂ ਜਦ ਤੇਰੀ ਭਾਬੀ ਸਿੰਮੀ ਦਾ ਐਕਸੀਡੈਂਟ ਹੋਇਆ ਸੀ, ਉਹ ਬੈੱਡ ਤੇ ਸੀ। ਸਾਡਾ ਪੂਰਾ ਘਰ ਉਥਲ-ਪੁਥਲ ਹੋ ਗਿਆ। ਇੱਕ ਛੋਟਾ 8 ਮਹੀਨਿਆਂ ਦਾ ਬੱਚਾ, ਮੈਂ ਤਾਂ ਪਹਿਲਾਂ ਤੋਂ ਹੀ ਬੈੱਡ ਤੇ ਸੀ, ਕਿਸੇ ਲਾਇਕ ਨਹੀਂ ਸੀ, ਘਰ ਦਾ ਇੱਕ ਵੀ ਕੰਮ ਨਹੀਂ ਸੀ ਕਰ ਸਕਦੀ। ਤਾਂ ਰੋਂਦੇ ਹੋਏ ਤੇਰੇ ਭਰਾ ਨੇ ਮਜਬੂਰੀ ਵਿੱਚ ਤੈਨੂੰ ਫੋਨ ਕੀਤਾ ਸੀ ਕਿ ਕੋਮਲ, ਕੁਝ ਦਿਨਾਂ ਦੇ ਲਈ ਸਾਡੇ ਕੋਲ ਆ ਜਾ, ਤੇਰੀ ਭਾਬੀ ਦਾ ਪੈਰ ਟੁੱਟ ਗਿਆ, ਐਕਸੀਡੈਂਟ ਬਹੁਤ ਬੁਰਾ ਹੋਇਆ, ਕੋਈ ਨਹੀਂ ਹੈ ਰਿਸ਼ਤੇਦਾਰੀ ਵਿੱਚ ਜਿਸ ਨੂੰ ਅਸੀਂ ਬੁਲਾ ਸਕੀਏ ਸਿਵਾਏ ਤੇਰੇ।
ਪਰ ਤੂੰ ਕੀ ਜਵਾਬ ਦਿੱਤਾ ਸੀ ਆਪਣੇ ਭਰਾ ਨੂੰ, ਯਾਦ ਹੈ ਨਾ ਤੈਨੂੰ? ਹੁਣ ਕੋਮਲ ਚੁੱਪ ਹੋ ਗਈ, ਕੁਝ ਨਾ ਬੋਲੀ। ਆਖਿਰ ਬੋਲਦੀ ਵੀ ਕੀ, ਗਲਤੀ ਤਾਂ ਉਸੇ ਦੀ ਸੀ। ਜਦ ਉਸਦੀ ਭਾਬੀ ਸਿੰਮੀ ਦਾ ਐਕਸੀਡੈਂਟ ਹੋਇਆ ਸੀ ਤਾਂ ਗੁਰਜੋਤ ਬਹੁਤ ਪਰੇਸ਼ਾਨ ਸੀ। ਘਰ ਦੀ ਹਾਲਤ ਦੇਖਣ ਲਾਇਕ ਨਹੀਂ ਸੀ। ਮਮਤਾ ਜੀ ਵੀ ਬੈੱਡ ਤੇ, ਉੱਪਰ ਤੋਂ ਇੱਕ ਛੋਟਾ ਜਿਹਾ ਬੱਚਾ ਜਿਸ ਨੂੰ ਦੇਖਭਾਲ ਦੀ ਬਹੁਤ ਜ਼ਰੂਰਤ ਸੀ, ਉਸ ਨੂੰ ਕੌਣ ਦੇਖੇ? ਰੋਟੀ ਪਾਣੀ, ਘਰ ਦੀ ਸਾਫ਼ ਸਫਾਈ ਸਭ ਕੁਝ ਕਰਨਾ ਪੈਂਦਾ ਸੀ ਗੁਰਜੋਤ ਨੂੰ। ਨਾ ਕੋਈ ਬੱਚੇ ਨੂੰ ਸਾਂਭਣ ਵਾਲਾ, ਨਾ ਹੀ ਕੋਈ ਮਮਤਾ ਜੀ ਤੇ ਸਿੰਮੀ ਦੀ ਦੇਖਭਾਲ ਕਰਨ ਵਾਲਾ। ਬਹੁਤ ਹੀ ਤਰਸਯੋਗ ਹਾਲਤ ਹੋ ਗਈ ਸੀ ਘਰ ਦੀ। ਤੇ ਅਜਿਹੇ ਵਿੱਚ ਗੁਰਜੋਤ ਨੂੰ ਕੋਮਲ ਦੀ ਯਾਦ ਆਈ। ਉਸਨੇ ਸੋਚਿਆ, ਕੋਮਲ ਆ ਜਾਊਗੀ ਤਾਂ ਕੁਝ ਦਿਨ ਘਰ ਸੰਭਾਲ ਲਊਗੀ। ਹੌਲੀ-ਹੌਲੀ ਜਦ ਸਿੰਮੀ ਠੀਕ ਹੋ ਜਾਵੇਗੀ ਤਾਂ ਫਿਰ ਆਪਣਾ ਘਰ ਪਹਿਲਾਂ ਦੀ ਤਰ੍ਹਾਂ ਹੋ ਜਾਊਗਾ। ਸੋਚ ਕੇ ਗੁਰਜੋਤ ਨੇ ਰੋਂਦੇ ਹੋਏ ਕੋਮਲ ਨੂੰ ਫੋਨ ਕੀਤਾ ਸੀ। ਪਰ ਕੋਮਲ ਨੂੰ ਜਿਵੇਂ ਹੀ ਪਤਾ ਲੱਗਿਆ ਕਿ ਵੀਰਾ ਉਸਨੂੰ ਘਰ ਦੇ ਕੰਮ ਕਰਨ ਲਈ ਤੇ ਘਰ ਸੰਭਾਲਣ ਲਈ ਬੁਲਾਉਣਾ ਚਾਹੁੰਦਾ ਹੈ, ਤਾਂ ਉਸਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ, ਇਹ ਕਹਿੰਦੇ ਹੋਏ ਕਿ ਮੇਰੀ ਕੁੜੀ ਦੀ ਪੜ੍ਹਾਈ ਦਾ ਨੁਕਸਾਨ ਹੋਊਗਾ, ਮੈਂ ਨਹੀਂ ਆ ਸਕਦੀ। ਉਂਝ ਤਾਂ ਧੀ ਦੀ ਪੜ੍ਹਾਈ ਦੇ ਵਿੱਚ ਹੀ ਕੋਮਲ ਅਕਸਰ ਆ ਕੇ ਇੱਕ-ਇੱਕ ਮਹੀਨਾ ਰਹਿ ਜਾਂਦੀ ਸੀ। ਉਦੋਂ ਉਸਨੂੰ ਇੱਕ ਵਾਰ ਵੀ ਆਪਣੀ ਧੀ ਦੀ ਪੜ੍ਹਾਈ ਦਾ ਧਿਆਨ ਨਹੀਂ ਸੀ ਰਹਿੰਦਾ ਤੇ ਅੱਜ ਜਦ ਉਸਦੀ ਜ਼ਰੂਰਤ ਹੈ ਸਭ ਨੂੰ, ਤਾਂ ਉਸਨੇ ਸਾਫ਼-ਸਾਫ਼ ਬਹਾਨਾ ਬਣਾ ਦਿੱਤਾ। ਆਖਿਰਕਾਰ ਮਜਬੂਰ ਹੋ ਕੇ ਪੂਰਾ ਇੱਕ ਮਹੀਨਾ ਗੁਰਜੋਤ ਆਪਣੇ ਦਫ਼ਤਰ ਤੋਂ ਛੁੱਟੀ ਲੈ ਕੇ ਘਰ ਸੰਭਾਲਦਾ ਰਿਹਾ। ਮਾਂ, ਪਤਨੀ ਤੇ ਆਪਣੇ ਪੁੱਤ ਸਭ ਦੀ ਦੇਖਭਾਲ ਕਰਦੇ ਹੋਏ ਜਿਵੇਂ ਤਿਵੇਂ ਪੂਰੇ ਘਰ ਨੂੰ ਸੰਭਾਲਿਆ। ਗੁਰਜੋਤ ਸਾਰਾ ਕੰਮ ਕਰ ਲੈਂਦਾ ਸੀ, ਪਰ ਰੋਟੀ ਬਣਾਉਣੀ ਉਸ ਲਈ ਬਹੁਤ ਬੜੀ ਗੱਲ ਹੋ ਜਾਂਦੀ। ਵਿਚਾਰੇ ਨੂੰ ਰੋਟੀ ਨਹੀਂ ਸੀ ਬਣਾਉਣੀ ਆਉਂਦੀ। ਇੱਕ ਹਫ਼ਤੇ ਤੱਕ ਚਾਵਲ ਖਾ ਪੀ ਕੇ ਜਿਵੇਂ ਤਿਵੇਂ ਗੁਜ਼ਾਰਾ ਕੀਤਾ, ਪਰ ਆਖਿਰ ਕੋਈ ਚਾਵਲ ਕਦੋਂ ਤੱਕ ਖਾ ਸਕਦਾ ਹੈ? ਤੇ ਖਾਣਾ ਬਣਾਉਣ ਵਾਲੀ ਰੱਖੇ ਤਾਂ ਮਮਤਾ ਜੀ ਨੂੰ ਖਾਣਾ ਪਸੰਦ ਨਹੀਂ ਸੀ ਆਉਂਦਾ। ਖੁਦ ਗੁਰਜੋਤ ਨੂੰ ਵੀ ਕੰਮ ਵਾਲੀਆਂ ਦਾ ਬਣਾਇਆ ਖਾਣਾ ਪਸੰਦ ਨਹੀਂ ਸੀ ਆਉਂਦਾ। ਉਸ ਨੂੰ ਆਪਣੇ ਹੱਥ ਦੀ ਹੀ ਨਮਕ ਰੋਟੀ ਚੰਗੀ ਲੱਗਦੀ। ਗੁਰਜੋਤ ਦੀ ਹਾਲਤ ਦੇਖ ਕੇ ਸਿੰਮੀ ਇੱਕ ਹਫ਼ਤੇ ਬਾਅਦ ਹੀ ਹੌਲੀ-ਹੌਲੀ ਸਹਾਰੇ ਦੇ ਨਾਲ ਖੜ੍ਹਾ ਹੋ ਕੇ ਕੰਮ ਕਰਨ ਲੱਗੀ। ਖੜ੍ਹੇ-ਖੜ੍ਹੇ ਰੋਟੀ ਬਣਾਉਂਦੀ। ਗੁਰਜੋਤ ਸਾਰਾ ਕੰਮ ਕਰ ਦਿੰਦਾ, ਬਸ ਸਿੰਮੀ ਨੂੰ ਇੱਕ ਜਗ੍ਹਾ ਖੜ੍ਹਾ ਹੋ ਕੇ ਰੋਟੀ ਬਣਾਉਣ ਨੂੰ ਕਹਿ ਦਿੰਦਾ। ਜਦ ਅਜਿਹੀ ਹਾਲਤ ਵਿੱਚ ਗੁਜ਼ਰਦੇ ਹਾਂ ਤੇ ਕੋਈ ਆਪਣਾ ਹੋ ਕੇ ਵੀ ਨਾ ਆਵੇ ਤਾਂ ਬਹੁਤ ਦੁੱਖ ਹੁੰਦਾ ਹੈ। ਤੇ ਹਾਂ, ਇਹ ਉਹੀ ਸਮਝ ਸਕਦਾ ਹੈ ਜਿਸ ਦੇ ਨਾਲ ਇਹ ਸਭ ਕੁਝ ਹੋਇਆ ਹੋਵੇ। ਕੋਮਲ ਦੇ ਸਾਫ਼-ਸਾਫ਼ ਮਨ੍ਹਾ ਕਰ ਦੇਣ ਨਾਲ ਸਭ ਤੋਂ ਜ਼ਿਆਦਾ ਗੁਰਜੋਤ ਹੀ ਗੁੱਸੇ ਵਿੱਚ ਸੀ, ਕਿਉਂਕਿ ਕੋਮਲ ਅਕਸਰ ਸਾਲ ਦੇ 12 ਮਹੀਨਿਆਂ ਵਿੱਚੋਂ 4-5 ਮਹੀਨੇ ਆਪਣੇ ਪੇਕੇ ਹੀ ਰਹਿੰਦੀ ਸੀ। ਸਹੁਰਿਆਂ ਦਾ ਉਸਦਾ ਪਰਿਵਾਰ ਬਹੁਤ ਵੱਡਾ ਸੀ।
ਸੱਸ ਸਹੁਰਾ, ਜੇਠ ਜਠਾਣੀ ਸਭ ਸੀ, ਇਸ ਲਈ ਕੋਈ ਫਰਕ ਨਹੀਂ ਸੀ ਪੈਂਦਾ ਉਸਦੇ ਸਹੁਰਿਆਂ ਵਿੱਚ। ਉਹ ਆਰਾਮ ਨਾਲ ਇੱਕ ਇੱਕ ਮਹੀਨਾ ਰਹਿ ਜਾਂਦੀ। ਪਰ ਅੱਜ ਜਦ ਉਸਦੀ ਸਭ ਤੋਂ ਜ਼ਿਆਦਾ ਜ਼ਰੂਰਤ ਪਈ ਤਾਂ ਕੰਮ ਦੇ ਡਰ ਤੋਂ ਉਸਨੇ ਆਉਣ ਤੋਂ ਮਨ੍ਹਾ ਕਰ ਦਿੱਤਾ, ਇਹ ਕਹਿੰਦੇ ਹੋਏ ਕਿ ਮੇਰੀ ਕੁੜੀ ਦੀ ਪੜ੍ਹਾਈ ਦਾ ਨੁਕਸਾਨ ਹੋਊਗਾ। ਬਸ ਇਹੀ ਇੱਕ ਚਿੜ ਸੀ ਗੁਰਜੋਤ ਨੂੰ ਕਿ ਅੱਜ ਜਦ ਕੋਮਲ ਗੁਰਜੋਤ ਨੂੰ ਆਉਣ ਲਈ ਕਹਿ ਰਹੀ ਸੀ ਤਾਂ ਗੁਰਜੋਤ ਨੇ ਉਸਨੂੰ ਸਾਫ਼-ਸਾਫ਼ ਆਪਣੇ ਪੇਕੇ ਆਉਣ ਤੋਂ ਮਨ੍ਹਾ ਕਰ ਦਿੱਤਾ। ਹੁਣ ਜਦ ਕੋਮਲ ਰੋਂਦੇ ਹੋਏ ਆਪਣੀ ਮਾਂ ਨੂੰ ਸਾਰੀ ਗੱਲ ਦੱਸਣ ਲੱਗੀ ਤਾਂ ਮਾਂ ਨੇ ਵੀ ਕੋਮਲ ਦਾ ਸਾਥ ਨਾ ਦੇ ਕੇ ਆਪਣੇ ਪੁੱਤ ਦਾ ਸਾਥ ਦਿੱਤਾ, ਕਿਉਂਕਿ ਉਹਨਾਂ ਨੂੰ ਵੀ ਆਪਣੀ ਧੀ ਦੀਆਂ ਹਰਕਤਾਂ ਦੇ ਬਾਰੇ ਵਿੱਚ ਚੰਗੀ ਤਰ੍ਹਾਂ ਪਤਾ ਸੀ। ਪੂਰਾ ਇੱਕ ਮਹੀਨਾ ਨੂੰਹ ਪੁੱਤ ਨੇ ਕਿਵੇਂ ਕੱਟਿਆ, ਉਹ ਤਾਂ ਮਮਤਾ ਜੀ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਸੀ। ਇਸ ਲਈ ਮਮਤਾ ਜੀ ਨੇ ਕੋਮਲ ਦੀਆਂ ਗੱਲਾਂ 'ਤੇ ਜ਼ਿਆਦਾ ਧਿਆਨ ਨਹੀਂ ਦਿੱਤਾ। ਜਦ ਕੋਮਲ ਜ਼ਿੱਦ ਕਰਨ ਲੱਗੀ ਤਾਂ ਮਮਤਾ ਜੀ ਨੇ ਇਹ ਕਹਿ ਦਿੱਤਾ ਕਿ ਇਹ ਤੇਰੇ ਪੇਕੇ ਨੇ, ਜਦੋਂ ਤੇਰਾ ਮਨ ਕਰੇ ਤੂੰ ਆਪ ਹੀ ਆ ਜਾਈਂ। ਮੇਰੀ ਹਿੰਮਤ ਨਹੀਂ ਹੈ ਕਿ ਮੈਂ ਗੁਰਜੋਤ ਨੂੰ ਕਹਾਂ ਕਿ ਤੈਨੂੰ ਲੈ ਕੇ ਆਵੇ। ਕਹਿ ਕੇ ਫਟਾਫਟ ਮਮਤਾ ਜੀ ਨੇ ਫੋਨ ਕੱਟ ਦਿੱਤਾ, ਕਿਉਂਕਿ ਧੀ ਨੂੰ ਸਬਕ ਸਿਖਾਉਣਾ ਵੀ ਬਹੁਤ ਜ਼ਰੂਰੀ ਸੀ। ਜਦ ਉਹ ਆਪਣੇ ਪੇਕਿਆਂ ਦੀ ਨਹੀਂ ਹੋ ਸਕੀ ਤਾਂ ਭਲਾ ਸਹੁਰਿਆਂ ਦੀ ਕਿੱਥੋਂ ਹੋਊਗੀ। ਮਾਂ ਦਾ ਫੋਨ ਕੱਟਦੇ ਹੀ ਕੋਮਲ ਪਰੇਸ਼ਾਨ ਹੋ ਗਈ। ਬੱਚਿਆਂ ਦੀਆਂ 15 ਦਿਨਾਂ ਦੀਆਂ ਠੰਡ ਦੀਆਂ ਛੁੱਟੀਆਂ ਸੀ। ਸੋਚਿਆ ਸੀ ਆਰਾਮ ਨਾਲ ਪੇਕੇ ਜਾਊਂਗੀ ਤੇ 15 ਦਿਨ ਆਰਾਮ ਨਾਲ ਕੱਟ ਜਾਣਗੇ। ਇੱਥੇ ਸਹੁਰਿਆਂ 'ਚ ਰਹੀ ਤਾਂ ਸਵੇਰੇ ਉੱਠਣਾ ਪਊ, ਘਰ ਦੇ ਕੰਮ ਕਰਨੇ ਪੈਣਗੇ। ਠੰਡ ਵਿੱਚ ਭਾਂਡੇ ਮਾਂਜਣਾ, ਕੱਪੜੇ ਧੋਣਾ ਉਸਨੂੰ ਆਫਤ ਲੱਗਦੀ ਸੀ। ਪਰ ਇੱਥੇ ਨਾ ਤਾਂ ਗੁਰਜੋਤ ਉਸਨੂੰ ਲਿਆਉਣ ਲਈ ਤਿਆਰ ਸੀ ਤੇ ਨਾ ਹੀ ਉਸਦੀ ਮਾਂ ਉਸਦੀਆਂ ਗੱਲਾਂ ਸੁਣਨ ਨੂੰ। ਗੁਰਜੋਤ ਦਾ ਗੁੱਸਾ ਦੇਖ ਕੇ ਕੋਮਲ ਪਹਿਲਾਂ ਤਾਂ ਡਰ ਗਈ। ਉਸਦੀ ਹਿੰਮਤ ਹੀ ਨਹੀਂ ਸੀ ਹੋ ਰਹੀ ਕਿ ਉਹ ਗੁਰਜੋਤ ਨੂੰ ਫੇਰ ਫੋਨ ਕਰੇ ਤੇ ਸਿੰਮੀ ਨਾਲ ਤਾਂ ਉਹ ਗੱਲ ਹੀ ਨਹੀਂ ਸੀ ਕਰਦੀ। ਬਸ ਇੱਕ ਮਮਤਾ ਜੀ ਸੀ ਜਿਨ੍ਹਾਂ ਨੂੰ ਕੋਮਲ ਰੋਜ਼ ਫੋਨ ਕਰਕੇ ਆਪਣੇ ਆਉਣ ਲਈ ਕਹਿੰਦੀ ਰਹਿੰਦੀ, ਮੰਮੀ ਆਖਿਰ ਕਦੋਂ ਤੱਕ ਤੁਸੀਂ ਨਾਰਾਜ਼ ਰਹੋਗੇ? ਕਦੋਂ ਤੱਕ ਵੀਰਾ ਨਾਰਾਜ਼ ਰਹੂਗਾ? ਮਾਂ, ਵੀਰੇ ਨੂੰ ਬੋਲੋ ਮੈਨੂੰ ਆ ਕੇ ਲੈ ਜਾਣ, ਆਖਿਰ ਮੈਂ ਉਹਨਾਂ ਦੀ ਭੈਣ ਆਂ। ਧੀ ਦੀ ਗੱਲ ਸੁਣ ਕੇ ਮਮਤਾ ਜੀ ਕਹਿੰਦੀ, ਕੋਮਲ 15 ਦਿਨ ਦੀ ਛੁੱਟੀ ਤਾਂ ਹੈ, ਦਿੱਕਤ ਕੀ ਹੈ ਤੈਨੂੰ, ਆਰਾਮ ਨਾਲ ਰਹਿ ਆਪਣੇ ਸਹੁਰੇ। ਮੰਮੀ ਤੁਸੀਂ ਸਮਝਦੇ ਕਿਉਂ ਨਹੀਂ, ਐਨੀ ਠੰਡ ਹੈ, ਇੱਥੇ ਸਵੇਰੇ ਸਵੇਰੇ ਉੱਠਣਾ ਪੈਂਦਾ, ਘਰ ਦੇ ਕੰਮ ਕਰਨੇ ਪੈਂਦੇ ਨੇ, ਘੱਟੋ ਘੱਟ ਪੇਕੇ ਆ ਕੇ ਮੈਨੂੰ ਥੋੜ੍ਹਾ ਆਰਾਮ ਤਾਂ ਮਿਲੂਗਾ। ਮੰਮੀ ਕਹੋ ਨਾ ਵੀਰੇ ਨੂੰ, ਤੁਸੀਂ ਕਹੋਗੇ ਤਾਂ ਉਹ ਜ਼ਰੂਰ ਮੰਨ ਜਾਣਗੇ।
ਨਹੀਂ ਕੋਮਲ, ਮੈਂ ਤਾਂ ਨਹੀਂ ਕਹਿਣ ਵਾਲੀ, ਤੇਰੀ ਗਲਤੀ ਐ, ਤੂੰ ਕਹਿ। ਉਂਝ ਵੀ ਕੰਮ ਦੇ ਡਰ ਤੋਂ ਤੂੰ ਪੇਕੇ ਨਹੀਂ ਸੀ ਆ ਰਹੀ ਨਾ, ਤਾਂ ਹੁਣ ਆਰਾਮ ਨਾਲ ਆਪਣੇ ਸਹੁਰਿਆਂ ਦੇ ਕੰਮ ਕਰ। ਮੈਂ ਤਾਂ ਨਹੀਂ ਕਹਿਣ ਵਾਲੀ ਗੁਰਜੋਤ ਨੂੰ ਕੁਝ ਵੀ। ਸਾਫ਼-ਸਾਫ਼ ਮਨ੍ਹਾ ਕਰਦੇ ਹੋਏ ਮਮਤਾ ਜੀ ਨੇ ਫੇਰ ਫੋਨ ਕੱਟ ਦਿੱਤਾ। ਹੁਣ ਬੇਚਾਰੀ ਕੋਮਲ ਬਹੁਤ ਪਰੇਸ਼ਾਨ ਹੋ ਗਈ। ਕਿਸ ਨੂੰ ਕਹੇ? ਭਰਾ ਇੰਨੇ ਗੁੱਸੇ ਵਿੱਚ ਸੀ ਕਿ ਉਸ ਨੂੰ ਕੁਝ ਕਹਿਣ ਦੀ ਹਿੰਮਤ ਨਹੀਂ ਸੀ ਹੁੰਦੀ। ਉਸ ਦੀ ਮਾਂ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਉਹ ਕੀ ਕਰੇ? ਇਹਨਾਂ ਚੱਕਰਾਂ ਵਿੱਚ ਠੰਡ ਦੀਆਂ 15 ਛੁੱਟੀਆਂ ਵੀ ਨਿਕਲ ਗਈਆਂ। ਪਰ ਅਜਿਹਾ ਪਹਿਲੀ ਵਾਰ ਹੋਇਆ ਕਿ ਛੁੱਟੀਆਂ ਨਿਕਲ ਗਈਆਂ ਤੇ ਕੋਮਲ ਆਪਣੇ ਪੇਕੇ ਨਹੀਂ ਗਈ। ਹੌਲੀ-ਹੌਲੀ ਗਰਮੀ ਵੀ ਆ ਗਈ। 4 ਮਹੀਨੇ ਹੋ ਗਏ, ਨਾ ਕੋਮਲ ਪੇਕੇ ਆਈ ਤੇ ਨਾ ਹੀ ਪੇਕਿਆਂ ਤੋਂ ਕੋਈ ਕੋਮਲ ਨੂੰ ਮਿਲਣ ਆਇਆ। ਨਹੀਂ ਤਾਂ ਹਰ ਦੂਜੇ ਮਹੀਨੇ ਕੋਮਲ ਖੁਦ ਹੀ 15-20 ਦਿਨਾਂ ਦੇ ਲਈ ਪੇਕੇ ਚਲੀ ਜਾਂਦੀ ਸੀ ਤੇ ਪਿੱਛੇ ਹੀ ਗੁਰਜੋਤ ਵੀ ਕੋਮਲ ਨੂੰ ਮਿਲਣ ਚਲਿਆ ਆਉਂਦਾ। ਪਰ ਪਿਛਲੇ 4 ਮਹੀਨਿਆਂ ਤੋਂ ਆਉਣ ਜਾਣ ਦੀ ਗੱਲ ਤਾਂ ਦੂਰ, ਗੁਰਜੋਤ ਨੇ ਇੱਕ ਫੋਨ ਤੱਕ ਨਹੀਂ ਸੀ ਕੀਤਾ ਕੋਮਲ ਨੂੰ। ਕੋਮਲ ਦਾ ਪੇਕਾ ਘਰ ਲਗਭਗ ਛੁੱਟ ਚੁੱਕਿਆ ਸੀ। ਟਾਈਮ ਬੀਤਿਆ, ਗਰਮੀ ਦੀਆਂ ਛੁੱਟੀਆਂ ਵੀ ਆ ਗਈਆਂ। ਹੁਣ ਤਾਂ ਕੋਮਲ ਦੀ ਬੇਚੈਨੀ ਵਧਣ ਲੱਗੀ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ, ਕਿਵੇਂ ਪੇਕੇ ਜਾਵੇ। ਵੀਰਾ ਤਾਂ ਉਸ ਨੂੰ ਲੈ ਕੇ ਜਾਣ ਵਾਲਾ ਨਹੀਂ ਤੇ ਨਾ ਹੀ ਮੰਮੀ ਉਹਨਾਂ ਨੂੰ ਮਨਾਊਗੀ। ਹੁਣ ਅਜਿਹਾ ਲੱਗ ਰਿਹਾ ਸੀ ਕਿ ਆਪ ਹੀ ਪੇਕੇ ਜਾਣਾ ਪਊ, ਨਹੀਂ ਤਾਂ ਸਹੁਰੇ ਵਾਲਿਆਂ ਨੂੰ ਕੀ ਕਹੂੰਗੀ। ਖੁਦ ਮੇਰੇ ਸਹੁਰੇ ਵੀ ਕੀ ਕਹਿਣਗੇ ਕਿ ਹਰ ਦੂਜੇ ਮਹੀਨੇ ਪੇਕੇ ਜਾਣ ਵਾਲੀ ਕੁੜੀ ਅਚਾਨਕ ਕਿਵੇਂ ਸ਼ਾਂਤ ਹੋ ਗਈ। ਹੁਣ ਗੱਲ ਹੌਲੀ-ਹੌਲੀ ਕੋਮਲ ਦੀ ਇੱਜ਼ਤ 'ਤੇ ਆਉਣ ਲੱਗ ਪਈ ਸੀ। ਹੁਣ ਤਾਂ ਉਹ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਕਰਕੇ ਥੱਕ ਗਈ ਤੇ ਗੁਰਜੋਤ ਉਸ ਨੂੰ ਲੈਣ ਤਾਂ ਦੂਰ ਉਸ ਨਾਲ ਗੱਲ ਵੀ ਨਹੀਂ ਸੀ ਕਰਦਾ। ਆਖਿਰਕਾਰ ਇੱਕ ਦਿਨ ਆਪ ਹੀ ਕੋਮਲ ਆਪਣੇ ਸੱਸ ਸਹੁਰੇ ਨੂੰ ਕਹਿ ਕੇ ਆਪਣੇ ਪੇਕੇ ਚਲੀ ਗਈ ਕਿ ਗੁਰਜੋਤ ਵੀਰਾ ਕਿਤੇ ਟੂਰ 'ਤੇ ਗਿਆ ਦਫ਼ਤਰ ਦੇ ਕੰਮ, ਇਸ ਲਈ ਉਹਨਾਂ ਨੇ ਕਿਹਾ ਕਿ ਮੈਂ ਖੁਦ ਚਲੀ ਜਾਵਾਂ। ਆਉਂਦੇ ਹੀ ਸਭ ਤੋਂ ਪਹਿਲਾਂ ਕੋਮਲ ਦਾ ਸਾਹਮਣਾ ਮਮਤਾ ਜੀ ਨਾਲ ਹੋਇਆ। ਮਮਤਾ ਜੀ ਧੀ ਨੂੰ ਦੇਖ ਕੇ ਖੁਸ਼ ਤਾਂ ਹੋਈ, ਪਰ ਅਚਾਨਕ ਹੀ ਉਹਨਾਂ ਦੇ ਚਿਹਰੇ 'ਤੇ ਉਦਾਸੀ ਛਾ ਗਈ। ਆਖਿਰ ਮਾਂ ਸੀ, ਧੀ ਨੂੰ ਕੁਝ ਕਹਿ ਤਾਂ ਨਹੀਂ ਸੀ ਸਕਦੀ। ਮਾਂ ਨਾਲ ਮਿਲਣ ਤੋਂ ਬਾਅਦ ਕੋਮਲ ਸਿੱਧੇ ਹਾਲ ਵਿੱਚ ਚਲੀ ਗਈ। ਉੱਥੇ ਗੁਰਜੋਤ ਬੈਠਾ ਟੀਵੀ ਦੇਖ ਰਿਹਾ ਸੀ। ਕੋਮਲ ਨੂੰ ਦੇਖਦੇ ਹੀ ਗੁਰਜੋਤ ਨੇ ਉੱਠ ਕੇ ਚੁੱਪਚਾਪ ਟੀਵੀ ਬੰਦ ਕੀਤਾ ਤੇ ਆਪਣੇ ਕਮਰੇ ਵਿੱਚ ਜਾਣ ਲੱਗਿਆ। ਸਿੰਮੀ ਵੀ ਕੋਮਲ ਨੂੰ ਦੇਖ ਕੇ ਕੁਝ ਨਾ ਬੋਲੀ, ਚੁੱਪਚਾਪ ਰਸੋਈ ਵਿੱਚ ਲੱਗੀ ਰਹੀ। ਕੋਮਲ ਨੂੰ ਆਪਣੀ ਬੜੀ ਬੇਇੱਜ਼ਤੀ ਮਹਿਸੂਸ ਹੋਈ। ਆਖਿਰਕਾਰ ਉਹ ਗੁਰਜੋਤ ਦੇ ਸਾਹਮਣੇ ਜਾ ਕੇ ਦੋਨੋਂ ਹੱਥ ਜੋੜ ਕੇ ਰੋ ਪਈ, ਪਲੀਜ਼ ਵੀਰੇ, ਮੈਨੂੰ ਮਾਫ਼ ਕਰ ਦੇ। ਮੈਨੂੰ ਸਮਝ ਵਿੱਚ ਆ ਗਿਆ ਕਿ ਮੈਂ ਗਲਤੀ ਕੀਤੀ ਹੈ। ਮੇਰੀ ਗਲਤੀ ਦੀ ਇੰਨੀ ਬੜੀ ਸਜ਼ਾ ਨਾ ਦੇ, ਮੇਰਾ ਪੇਕਾ ਘਰ ਨਾ ਛੁਡਵਾ।
ਮੈਂ ਆਪਣੇ ਸਹੁਰੇ ਕੀ ਮੂੰਹ ਦਿਖਾਊਂਗੀ ਕਿ ਇੰਨੀ ਛੇਤੀ ਮੇਰਾ ਪੇਕਾ ਘਰ ਟੁੱਟ ਗਿਆ, ਉਹ ਵੀ ਮੇਰੀ ਗਲਤੀ ਨਾਲ। ਵੀਰੇ, ਮੈਂ ਆਪਣੀ ਬੇਇੱਜ਼ਤੀ ਬਰਦਾਸ਼ਤ ਨਹੀਂ ਕਰ ਸਕਦੀ। ਮੇਰੇ ਤੋਂ ਗਲਤੀ ਹੋ ਗਈ ਹੈ। ਮੈਂ ਤੁਹਾਡੀ ਛੋਟੀ ਭੈਣ ਹਾਂ। ਤੁਸੀਂ ਮੈਨੂੰ ਜੋ ਚਾਹੋ ਸਜ਼ਾ ਦੇਵੋ, ਪਰ ਮੇਰੇ ਨਾਲ ਰਿਸ਼ਤਾ ਨਾ ਤੋੜੋ। ਭਾਬੀ, ਤੁਸੀਂ ਸਮਝਾਓ ਵੀਰੇ ਨੂੰ। ਕਹਿੰਦੇ ਹੋਏ ਕੋਮਲ ਸਿੰਮੀ ਦੇ ਕੋਲ ਜਾ ਕੇ ਬੋਲੀ, ਭਾਬੀ, ਮੈਂ ਮੰਨਦੀ ਹਾਂ ਕਿ ਆਪਣੇ ਹੀ ਦੁੱਖ ਵਿੱਚ ਕੰਮ ਆਉਂਦੇ ਨੇ। ਜਿਸ ਟਾਈਮ ਤੁਹਾਨੂੰ ਮੇਰੀ ਸਭ ਤੋਂ ਜ਼ਿਆਦਾ ਜ਼ਰੂਰਤ ਸੀ, ਮੈਂ ਨਹੀਂ ਆਈ। ਪਰ ਇਨਸਾਨ ਠੋਕਰ ਖਾ ਕੇ ਸਮਝਦਾ ਨਾ। ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੈ। ਕੀ ਤੁਸੀਂ ਮੈਨੂੰ ਮਾਫ਼ ਨਹੀਂ ਕਰੋਗੇ? ਇੱਕ ਵਾਰ ਸਿੰਮੀ ਨੇ ਗੌਰ ਨਾਲ ਕੋਮਲ ਨੂੰ ਦੇਖਿਆ। ਉਸ ਨੂੰ ਦੇਖ ਕੇ ਅਜਿਹਾ ਲੱਗ ਰਿਹਾ ਸੀ ਕਿ ਸੱਚ ਵਿੱਚ ਕੋਮਲ ਨੂੰ ਆਪਣੀ ਗਲਤੀ ਦਾ ਪਛਤਾਵਾ ਹੈ। ਪਰ ਸਿੰਮੀ ਨੇ ਇੰਨਾ ਹੀ ਕਿਹਾ, ਦੀਦੀ, ਮੈਂ ਤੁਹਾਡੇ ਤੋਂ ਨਾਰਾਜ਼ ਨਹੀਂ, ਨਾਰਾਜ਼ ਤਾਂ ਤੁਹਾਡੇ ਭਾਈ ਸਾਹਿਬ ਨੇ, ਕਿਉਂਕਿ ਅਜਿਹੀ ਹਾਲਤ ਵਿੱਚ ਸਭ ਤੋਂ ਜ਼ਿਆਦਾ ਪਰੇਸ਼ਾਨੀ ਉਹਨਾਂ ਨੂੰ ਹੀ ਹੋਈ ਸੀ। ਉਹਨਾਂ ਨੂੰ ਉਹਨਾਂ ਦਾ ਦਫ਼ਤਰ ਛੱਡਣਾ ਪਿਆ, ਘਰ ਦੇ ਕੰਮ ਉਹਨਾਂ ਨੂੰ ਹੀ ਕਰਨੇ ਪਏ, ਛੋਟੇ ਬੱਚੇ ਨੂੰ ਉਹਨਾਂ ਨੇ ਸੰਭਾਲਿਆ। ਇਸ ਲਈ ਜੇ ਤੁਹਾਡੇ ਵੀਰੇ ਨੇ ਤੁਹਾਨੂੰ ਮਾਫ਼ ਕਰ ਦਿੱਤਾ ਤਾਂ ਸਮਝ ਲਿਓ ਮੈਂ ਵੀ ਮਾਫ਼ ਕਰ ਦਿੱਤਾ। ਹੁਣ ਕੋਮਲ ਫਿਰ ਭੱਜਦੀ ਹੋਈ ਗੁਰਜੋਤ ਕੋਲ ਗਈ। ਵੀਰੇ, ਪਲੀਜ਼ ਮੈਨੂੰ ਮਾਫ਼ ਕਰ ਦੇ। ਨਹੀਂ ਕੋਮਲ, ਤੂੰ ਆਪਣੇ ਸਹੁਰੇ ਚਲੀ ਜਾ, ਸਾਨੂੰ ਤੇਰੀ ਕੋਈ ਜ਼ਰੂਰਤ ਨਹੀਂ। ਹੁਣ ਮੈਂ ਤੈਨੂੰ ਆਪਣੇ ਘਰ ਵਿੱਚ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦਾ। ਗੁਰਜੋਤ ਦਾ ਗੁੱਸਾ ਹਜੇ ਵੀ ਸ਼ਾਂਤ ਨਹੀਂ ਸੀ ਹੋ ਰਿਹਾ। ਮਮਤਾ ਜੀ ਚੁੱਪਚਾਪ ਸਭ ਕੁਝ ਦੇਖ ਰਹੀ ਸੀ। ਕੋਮਲ ਦੇ ਲੱਖ ਮਨਾਉਣ ਤੇ ਵੀ ਜਦ ਗੁਰਜੋਤ ਮੰਨਣ ਨੂੰ ਤਿਆਰ ਨਾ ਹੋਇਆ ਤਾਂ ਹਾਰ ਮੰਨ ਕੇ ਰੋਂਦੇ ਹੋਏ ਕੋਮਲ ਆਪਣੇ ਸਹੁਰੇ ਜਾਣ ਲਈ ਆਪਣਾ ਬੈਗ ਚੱਕਣ ਲੱਗੀ। ਧੀ ਨੂੰ ਉਸੇ ਵਕਤ ਸਹੁਰੇ ਜਾਂਦਾ ਦੇਖ ਕੇ ਮਨ ਹੀ ਮਨ ਮਮਤਾ ਜੀ ਰੋ ਪਈ, ਪਰ ਉਹਨਾਂ ਨੇ ਇੱਕ ਵਾਰ ਵੀ ਕੁਝ ਨਹੀਂ ਕਿਹਾ। ਚੰਗਾ ਤਾਂ ਸਿੰਮੀ ਨੂੰ ਵੀ ਨਹੀਂ ਸੀ ਲੱਗ ਰਿਹਾ। ਜੋ ਹੋਇਆ ਸੋ ਹੋਇਆ, ਕੁੜੀ ਐਵੇਂ ਆ ਕੇ ਉਸੇ ਵਕਤ ਚਲੀ ਜਾਵੇ, ਇਹ ਸਹੀ ਨਹੀਂ ਸੀ। ਕੋਮਲ ਜਿਵੇਂ ਹੀ ਘਰ ਦੇ ਮੇਨ ਗੇਟ ਤੱਕ ਪਹੁੰਚੀ, ਅਚਾਨਕ ਹੀ ਪਿੱਛੇ ਤੋਂ ਗੁਰਜੋਤ ਦੀ ਆਵਾਜ਼ ਆਈ, ਰੁਕ ਜਾ ਕੋਮਲ, ਇਹ ਘਰ ਜਿੰਨਾ ਮੇਰਾ ਓਨਾ ਤੇਰਾ ਵੀ ਹੈ। ਤੂੰ ਆਪਣੀ ਮਾਂ ਦੇ ਘਰ ਆਈ ਐਂ, ਜਿੰਨੇ ਦਿਨ ਲਈ ਆਈ ਐਂ ਓਨੇ ਦਿਨ ਰਹਿ, ਪਰ ਆਪਣਾ ਕੰਮ ਖੁਦ ਹੀ ਕਰ ਲਵੀਂ। ਮੇਰੀ ਪਤਨੀ ਤੇਰਾ ਕੋਈ ਕੰਮ ਨਹੀਂ ਕਰੂਗੀ, ਤੇਰੀ ਕੋਈ ਸੇਵਾ ਨਹੀਂ ਕਰੂਗੀ। ਬਹੁਤ ਹੀ ਸ਼ਾਂਤ ਆਵਾਜ਼ ਵਿੱਚ ਬੋਲ ਕੇ ਗੁਰਜੋਤ ਆਪਣੇ ਕਮਰੇ ਵਿੱਚ ਚਲਾ ਗਿਆ। ਕੋਮਲ ਪਲਟ ਕੇ ਸਿੰਮੀ ਵੱਲ ਵੇਖਣ ਲੱਗੀ, ਪਰ ਸਿੰਮੀ ਵੀ ਆਪਣੇ ਕੰਮ ਵਿੱਚ ਲੱਗ ਗਈ।
ਮਮਤਾ ਜੀ ਨੇ ਚੁੱਪਚਾਪ ਕੋਮਲ ਨੂੰ ਅੰਦਰ ਬੁਲਾ ਲਿਆ। ਇੰਨਾ ਸਭ ਕੁਝ ਹੋਣ ਤੋਂ ਬਾਅਦ ਕੋਮਲ ਨੂੰ ਇਹ ਗੱਲ ਤਾਂ ਚੰਗੀ ਤਰ੍ਹਾਂ ਸਮਝ ਆ ਗਈ ਸੀ ਕਿ ਧੀਆਂ ਨੂੰ ਹਮੇਸ਼ਾ ਪੇਕਿਆਂ ਦਾ ਸੁੱਖ ਨਹੀਂ ਦੇਖਣਾ ਚਾਹੀਦਾ, ਬਲਕਿ ਪੇਕਿਆਂ ਵਿੱਚ ਜਦੋਂ ਕੋਈ ਦੁੱਖ ਦੀ ਘੜੀ ਆਵੇ ਤਾਂ ਮਜ਼ਬੂਤੀ ਨਾਲ ਉਹਨਾਂ ਦੇ ਨਾਲ ਖੜ੍ਹੇ ਹੋਣਾ ਚਾਹੀਦਾ ਹੈ। ਹੁਣ ਕੋਮਲ ਜਿੰਨੇ ਦਿਨ ਵੀ ਰਹੀ, ਓਨੇ ਦਿਨ ਲਗਾਤਾਰ ਸਿੰਮੀ ਦੇ ਨਾਲ ਉਸਦੇ ਕੰਮ ਵਿੱਚ ਹੱਥ ਵਟਾ ਰਹੀ ਸੀ। ਮਮਤਾ ਜੀ ਨੇ ਵੀ ਆਪਣੀ ਧੀ ਦਾ ਸਾਥ ਨਹੀਂ ਦਿੱਤਾ, ਕਿਉਂਕਿ ਸ਼ਾਇਦ ਉਹ ਵੀ ਆਪਣੀ ਧੀ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ। ਤੁਹਾਨੂੰ ਕੀ ਲੱਗਦਾ ਹੈ, ਗੁਰਜੋਤ ਨੇ ਕੋਮਲ ਨੂੰ ਸਜ਼ਾ ਦੇ ਕੇ ਸਹੀ ਕੀਤਾ ਜਾਂ ਗਲਤ? ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।